ਹਾੜਾਏ ਹਰਿਆਣੇ ਨੂੰ ਕਿਹਾ ਪਾਣੀ ਲੈ ਲਓ ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ 6000 ਚਾਹੀਦੇ ਸਾਨੂੰ ਤਾਂ ਅੱਜ ਕੱਲ੍ਹ ਲਿਖ ਕੇ ਦਿਓ ਲਿਖ ਕੇ ਲਿਆ ਚੀਜ਼ ਸੈਫਟੀ ਤੋਂ ਉਹਨਾਂ ਤੋਂ ਰਾਜਸਥਾਨ ਨੂੰ ਕਿਹਾ ਪਾਣੀ ਲੈ ਲਓ ਨਾ ਜੀ ਸਾਨੂੰ ਨਹੀਂ ਚਾਹੀਦਾ ਜੀ ਡੁੱਬਣ ਨੂੰ ਅਸੀਂ ਰੱਖਿਆ ਮਰਨ ਨੂੰ ਅਸੀਂ ਰੱਖਿਆ ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੋਵੇ ਸਾਨੂੰ ਦਿਓ ਜੀ ਇਹ ਤੁਹਾਨੂੰ ਸਾਨੂੰ ਦਿਓ ਜੀ ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਗੱਲ ਬੀਬੀ ਐਮਬੀ ਚ ਕਿ ਹਰਿਆਣੇ ਨੂੰ ਦੇ ਦਿਓ ਬਸ ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ ਹੈ ਉੱਚ ਪਾਣੀ ਹਰਿਆਣੇ ਰਾਜਸਥਾਨ ਨੇ ਸਾਡੇ ਨਾਲ ਗੱਲ ਕੀਤੀ ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ ਇਹ ਤਾਂ ਤੋਂ ਛੱਡੀ ਜਾਂਦੇ ਆ ਜ਼ਰਾ ਜਦੋਂ ਤਾਂ ਉੱਥੇ ਹੋਰ ਸਰਕਾਰ ਹੁੰਦੀ ਆ ਉਦੋਂ ਗੱਲ ਹੋਰ ਹੁੰਦੀ ਆ ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਹਰਿਆਣੇ ਨੇ ਕਿਹਾ ਹਾਂ ਜੀ ਹਾਂ ਜੀ ਹਾਂ ਜੀ ਚਲੋ ਜੀ ਹਾਂ ਵਾਲਾ ਨੇ ਹਾਂ ਕਹੀ ਲਿਓ ਜੀ ਛੱਡੋ ਜੀ 8500 ਕਿਵੇਂ ਛੱਡ ਲੋ 8500 ਆ ਮੇਰੇ ਕੋਲ ਡਾਕੂਮੈਂਟ ਦੇਖੋ ਜੀ ਉਹਨਾਂ ਦਾ ਬਣਦਾ ਸੀਗਾ 16,115,105 ਟੋਟਲ ਹੁਣ ਤੱਕ ਕਿੰਨਾ ਬਰ ਚੁੱਕੇ ਨੇ 16,31,099 ਯਾਨੀ ਕਿ 15,900 94 ਯਾਨੀ ਕਿ 16000 ਤੋਂ ਸਿਕ ਵੱਧ ਵਰਤੀ ਬੈਠੇ ਨੇ ਮਾਈਨਸ ਚੱਲ ਰਹੇ ਨੇ ਅਜੇ ਹੋਰ ਮੰਗਦੇ ਨੇ ਇਹ ਆਜੋ ਅੰਕੜੇ ਲੈਣ ਕਿੱਥੇ ਲੈ ਕੇ ਜਾਣਾ ਕਿਹੜੀ ਕੋਰਟ ਚ ਲੈ ਕੇ ਜਾਣਾ ਲੈ ਜੋ ਜੰਮ ਘਰ ਦਾ ਰਾਜ ਇਹਨਾਂ ਦਾ ਇਹ ਗਲਤ ਹੈ ਪਪਾ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ